ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗੱਬਣ ਵੈੜਾਂ ਦਿਖਾਵਾਂਗੇ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰ ਜੀ, ਨਾਮ ਲਖਵੀਰ ਸਿੰਘ, ਪਿੰਡ ਹਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਇਹ ਆਪਣਾ ਮਾਸੀ ਕਿਆਂ ਦੇ ਨਜ਼ਦੀਕ ਆ ਗਿਆ ਪਿੰਡ, ਹਨਾ?
ਹਾਂਜੀ ਵੀਰ ਜੀ।
ਇੱਧਰ ਰਾਮਾ ਬਲਾਸਪੁਰ ਨਜ਼ਦੀਕ ਆ ਗਏ।
ਹਾਂ, ਰਾਮਾ ਬਲਾਸਪੁਰ ਨੇੜੇ ਆ।
ਮੋਬਾਈਲ ਨੰਬਰ ਆਪਣਾ ਬਾਈ ਜੀ?
95608 88245।
95608
88245।
88245। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂ ਰਹੀ ਆ?
ਦੂਜਾ ਸੂਆ ਵੀਰੇ।
ਦੂਜਾ ਸੂਆ, ਤੇ ਇੱਕ ਇੱਕ ਦਿਨ ਲਊਗੀ ਸੂਣ ਦੇ ਵਿੱਚ?
ਇੱਕ ਹਫ਼ਤਾ ਲੈ ਜੂਗਾ ਜੀ।
ਅੱਛਾ, ਅੱਜ ਇਹਦਾ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ।
ਹਾਂਜੀ ਵੀਰ ਜੀ।
ਪਹਿਲੇ ਸੂਏ ਨੇ ਦੁੱਧ ਕਿੰਨਾ ਦਿੱਤਾ ਆਪਣੇ ਕੋਲੇ?
20 ਲੀਟਰ ਦਿੱਤਾ ਵੀਰੇ।
ਅੱਛਾ, ਪਹਿਲੇ ਸੂਏ ਆਪਾਂ 20 ਲੀਟਰ ਦੁੱਧ ਇਹਦਾ ਵੱਛੀ ਦਾ ਝੋਲਿਆ।
ਹਾਂਜੀ।
ਅੱਜ ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ।
ਸੀਮਨ ਕਿਹੜਾ ਲੱਗਿਆ ਅੱਗੇ ਇਹਦੇ?
ਸੀਮਨ 50054 ਲੱਗਿਆ ਵੀਰੇ।
ਅੱਛਾ, 50054 HF ਦਾ ਕਿ ਜਰਸੀ ਦਾ?
ਹਾਂ, ਡੈਨਮਾਰਕ ਦਾ।
ਅੱਛਾ, HF ਦਾ।
HF ਦਾ, HF ਦਾ ਜੀ, ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰ ਜੀ ਦਾ 75,000 ਰੁਪਇਆ।
ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ?
ਹਾਂ, ਮਾੜੀ ਮੋਟੀ ਹੋ ਜੂਗੀ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਦੂਜਾ ਸੂਆ ਵੱਛੀ ਸੂਰੀ ਆ, ਰੇਟ 75,000 ਰੁਪਿਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜਾਊਗਾ। ਪਹਿਲੇ ਸੂਏ ਵੱਛੀ ਨੇ 20 ਕਿਲੋ ਦੁੱਧ ਪਾਤਾ, ਇੱਕ ਹਫਤਾ ਅੱਜ ਇਹਦਾ ਵੱਛੀ ਦਾ ਸੂਣ ਦੇ ਵਿੱਚ ਬਾਕੀ ਪਿਆ। ਚੰਗੀ ਕੇਅਰ ਕਰਾਂਗੇ ਜੇਕਰ ਆਪਾਂ 20 ਤੋਂ ਅਬੱਬ ਦੁੱਧ ਪਾ ਸਕਦੀ ਆ, ਪਰ ਤੁਸੀਂ ਬੇਸ਼ੱਕ 20 ਕਿਲੋ ਦੁੱਧ ਮੰਨ ਕੇ ਲੈ ਲਿਓ, ਪਰ ਵੱਛੀ ਦਾ ਬਾਡੀ weight ਵਗੈਰਾ, ਲੈਂਥ ਵਗੈਰਾ ਦੱਸਦੇ ਆ ਕਿ ਦੁੱਧ 22-23 ਕਿਲੋ ਪਾਉਣ ਵਾਲੀ ਹੈਗੀ ਆ। ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ, ਰੇਟ 75,000 ਆ। ਸੀਮਨ ਵਗੈਰਾ ਵੀਰਾਂ ਨੇ ਵੀਡੀਓ ਵਿੱਚ ਜ਼ਿਕਰ ਕਰਤਾ, ਡੈਨਮਾਰਕ ਦਾ ਜਿਹੜਾ ਸੀਮਨ ਲੱਗਿਆ ਹੋਇਆ, ਤੇ ਬਾਕੀ ਕੱਦ ਕਾਠ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਵਿੱਚ। ਇਹਦਾ ਰੇਟ 75,000 ਰੁਪਇਆ। ਘਰੇਲੂ ਬਾਈਆਂ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਬਾਕੀ ਥਣ ਥੂਣ ਦੇਖੋ ਨੇੜੇ ਤੋਂ, ਫਿੱਟ ਫਾਟ ਫਿਟਿੰਗ ਵਾਲਾ ਹਵਾਨਾ। ਤੇ ਚਵਾਈ ਬਾਈ ਜੀ ਆਪਾਂ ਹੱਥੀਂ ਮਸ਼ੀਨੀ ਦੋਨੋਂ ਟਾਈਪ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਵੀਰੇ, ਦੋਨੋਂ ਟਾਈਮ।
ਠੀਕ ਹੈ, ਚਾਹੇ ਮਸ਼ੀਨੀ ਚੋਲੋ ਚਾਹੇ ਹੱਥੀਂ, ਹਨਾ?
ਹਾਂਜੀ ਹਾਂਜੀ।
ਸੋ ਮਿਲਕ ਵੇਨ ਵਗੈਰਾ ਦੇਖੋ ਵੱਛੀ ਦੇ।
ਸਾਊ ਸੀਲ ਪੂਰੀ ਆ ਵੀਰੇ।
ਠੀਕ ਹੈ, ਕਿਸੇ ਪਾਸਿਓਂ ਮੰਨ ਕੇ ਚੱਲ ਹੱਥ ਧਰਾ ਦਾ ਟਾਈਮ ਹੈ ਨਹੀਂ ਗੀ ਜਮਾਂ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਗੱਭਣ ਦੇਖ ਰਹੇ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਦੂਜਾ ਸੂਆ।
ਇਹ ਕੈ ਦਿਨ ਕੱਢਦੀ ਆ?
ਇਹ ਵੀਰੇ 1 ਮਹੀਨੇ ਦੀ ਕੱਚੀ ਆ ਹਜੇ।
ਅੱਛਾ, ਇੱਕ ਮਹੀਨੇ ਦੀ ਕੱਚੀ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਪਾਇਆ ਇਹਨੇ?
ਦੁੱਧ ਵੀਰੇ ਨੇ 22 ਲੀਟਰ ਪਾਇਆ, ਪਰ ਇੱਕ ਕਬੈਣੀ ਵਾਲਾ ਥਣ ਉਹ ਤੋਂ ਤਿੰਨ ਆ ਅਗਲੇ ਥਣ ਤੋਂ।
ਆਪਣਾ ਮਗਰਲੇ ਥਣ ਤੋਂ?
ਹਾਂ, ਨਾ, ਅਗਲੇ ਤੋਂ ਜੀ, ਪਿਛਲੇ ਤੋਂ ਆ ਯਾਰ।
ਅੱਛਾ, ਮੂਹਰਲੇ ਤੋਂ। ਇਹ ਕਵੈਣੀ ਵਾਲੇ ਪਿਛਲੇ ਥਣ ਤੋਂ ਤੈਲਾ, ਹਨਾ? ਸੁਰ ਭੁਲੇਖਾ ਲੱਗ ਗਿਆ ਸੀਗਾ। ਕਵੈਣੀ ਵਾਲਾ ਜਿਹੜਾ ਪਿਛਲਾ ਥਣ ਬੈਕ ਸਾਈਡ ਤੁਸੀਂ ਦੇਖਦੇ ਪਏ ਹੋ, ਤੇ ਬਾਕੀ ਤਿੰਨੋਂ ਥਣ ਜਮਾ ਓਕੇ ਆ, ਹਨਾ?
ਹਾਂ, ਤਿੰਨ ਥਣ ਓਕੇ।
ਠੀਕ ਆ, ਕਿੰਨਾ ਦੁੱਧ ਪਾਇਆ ਹਾਈਐਸਟ ਇਹਨੇ?
ਇਹਨੇ 22 ਲੀਟਰ ਪਾਇਆ ਸੀ।
ਅੱਛਾ, 22-23 ਕਿਲੋ ਦੁੱਧ ਇਹਨੇ ਆਪਣੇ ਕੋਲ ਪਾਤਾ।
ਹਾਂਜੀ।
ਅੱਜ ਪੂਰਾ ਨੈਟ ਇੱਕ ਮਹੀਨਾ ਬਾਕੀ ਆ।
ਹਾਂਜੀ ਹਾਂਜੀ।
ਸੀਮਨ ਵਗੈਰਾ ਇਹਦੇ ਵੀ ਚੰਗਾ ਲੱਗਿਆ?
ਇਹਦੇ ਲੱਗੇ 40 432 ਸਾਈਜ਼ ਦਾ ਜੀ।
ਅੱਛਾ, 40 432 ਸੈਕ ਦਾ ਉਹ ਤੋਂ ਗੱਬਣਾ।
ਹਾਂਜੀ।
ਤੇ ਇਹਦਾ ਰੇਟ ਵਗੈਰਾ?
ਇਹਦਾ ਰੇਟ ਵੀਰੇ ਫੋਨ ਤੇ ਕਰ ਲਾਂਗੇ।
ਕਿਉਂਕਿ ਕੱਚੀ ਆ ਮਹੀਨੇ ਦੀ ਹਜੇ ਨਾ।
ਹਾਂਜੀ।
ਤੋਰ ਦਿਓ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ, ਫੇਸ ਕੁਆਲਿਟੀ ਵਗੈਰਾ ਦੇਖੋ, ਤਿਲ ਬੈੜ ਆ, ਕਵੈਣੀ ਵਾਲਾ, ਜਿਹਨੂੰ ਪੁੱਠਾ ਪਾਸਾ ਕਹਿ ਦਿੰਦੇ ਆਪਾਂ, ਦੂਸਰੀ ਸਾਈਡ ਬਹਿ ਕੇ ਜਦੋਂ ਚੋਨੇ ਵਿੱਚ ਵੀ ਜਾਣਦੇ ਨੇ ਕਵੈਣੀ ਵਾਲੀ ਕੀ ਚੀਜ਼ ਹੁੰਦੀ ਆ। ਤੇ ਉਸ ਬੈਕ ਥਣ ਤੋਂ ਤਿਲ ਆ ਜਮਾ, ਮਾੜਾ ਮੋਟਾ ਥਣ ਉਹਦੇ ਵਿੱਚ ਆਉਂਦਾ। ਕਹਿੰਦਾ ਆਪਾਂ ਅੱਧਾ ਕੁ ਥਣ ਬਾਈ ਹੈਗਾ ਜਮਾ, ਪਰ ਆਪਾਂ ਕਹਿੰਦੇ ਵੀ ਤਿਲ ਮੰਨ ਕੇ ਲਵੇ ਬੰਦਾ, ਕਿਉਂਕਿ ਕਈ ਵਾਰ ਦੂਰੋਂ ਵੀਰ ਆ ਜੇ ਹਨਾ, ਮੁੜ ਕੇ ਵਾਲਾ ਕਹੇ ਯਾਰ ਵੀਡੀਓ ਵਾਲੇ ਨਹੀਂ ਦੱਸਿਆ, ਘਰੇਲੂ ਬੰਦੇ ਨੇ ਨਹੀਂ ਦੱਸਿਆ, ਉਹ ਜ਼ਿਕਰ ਕਰਨ ਦਾ ਆਪਣਾ ਹੱਕ ਬਣਦਾਗਾ।
ਹਾਂਜੀ, ਅੱਧਾ ਥਣ ਹੈਗਾ, ਹਾਂ ਤਿਲ ਮੰਨ ਕੇ ਲੈ ਜੇ।
ਤੇ ਬਾਕੀ ਬੈੜ 22-30 ਕਿਲੋ ਦੁੱਧ ਵਾਲੀ ਆ, ਤੇ ਪ੍ਰਿੰਟ ਮੁੰਡ ਬੱਚੇ ਚੰਗਿਆ ਸੋਹਣਾ ਸੀਮਨ ਪਾਇਆ, ਸੀਮਨ ਲੱਗਿਆ ਵੇ ਇਹਦੇ ਤੇ ਵਧੀਆ ਵੀਰਾਂ ਨੇ ਬਰੀਡ ਵਗੈਰਾ ਘਰੇ ਤਿਆਰ ਕਰੀ ਆ। ਦੋ ਨਗ ਅੱਜ ਵਿਕਰੀ ਵਾਲੇ ਆ। ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਗੱਬਣ ਬੱਚੇ ਇੱਕ ਮਹੀਨੇ ਦੀ ਕੱਚੀ ਦਿਖਾਤੀ ਤੇ ਇੱਕ ਕੁਝ ਕੁ ਦਿਨ ਬਾਕੀ। ਜ਼ਿਲ੍ਹਾ ਲੁਧਿਆਣਾ, ਪਿੰਡ ਹਠੂਰ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।